ਭਾਰਤੀ ਜਨਤਾ ਪਾਰਟੀ, ਭਾਰਤੀ ਜਨਤਾ ਪਾਰਟੀ।
ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ।
ਕੀ ਕਹਿਣਾ ਚਾਹੋਗੇ ਅੱਜ ਤੁਸੀਂ?
ਦੇਖੋ ਜੀ, ਜਿਹੜਾ ਪੰਜਾਬ ਦੀ ਆਮ ਆਦਮੀ ਪਾਰਟੀ ਦੀ ਜ਼ਾਲਮ ਸਰਕਾਰ ਨੇ ਨਾਦਰਸ਼ਾਹੀ ਫਰਮਾਨ ਸੁਣਾਇਆ ਸੀਗਾ, ਉਹਨਾਂ ਨੇ ਲੈਂਡ ਪੂਲਿੰਗ ਦਾ ਇੱਕ ਕਾਨੂੰਨ ਇਹੋ ਜਿਹਾ ਬਣਾ ਲਿਆ ਸੀ ਜਿਹਦੇ ਨਾਲ ਕਿਸਾਨ ਮਾਰੂ, ਲੋਕ ਮਾਰੂ ਨੀਤੀ ਸੀਗੀ ਉਹ। ਤੇ ਉਹਨੂੰ ਜਦੋਂ ਲੋਕਾਂ ਨੇ ਨਹੀਂ ਸਵੀਕਾਰ ਕਰਿਆ, ਕਿਸਾਨਾਂ ਨੇ ਉਹਨੂੰ ਸਿਰੇ ਤੋਂ ਨਕਾਰ ਦਿੱਤਾ, ਪੰਜਾਬ ਨਿਵਾਸੀਆਂ ਨੇ ਸਿਰੇ ਤੋਂ ਨਕਾਰ ਦਿੱਤਾ। ਅਸੀਂ ਵੀ, ਭਾਰਤੀ ਜਨਤਾ ਪਾਰਟੀ ਨੇ ਵੀ ਕਿਸਾਨਾਂ ਦੇ ਮੋਢੇ ਨਾਲ ਮੋਢਾ ਲਾ ਕੇ ਇਸ ਮੁਹਿੰਮ ਦੇ ਵਿੱਚ ਹਿੱਸਾ ਲਿਆ ਤੇ ਅਸੀਂ ਬੜੀਆਂ ਰੈਲੀਆਂ ਵੀ ਤਿਆਰ ਕਰ ਲਈਆਂ ਸੀ। ਤੇ ਇਸ ਡਰੋਂ ਅੱਜ ਜੇ ਦੇਖਿਆ ਜਾਵੇ, ਇਸ ਡਰੋਂ ਕੱਲ ਆਮ ਆਦਮੀ ਪਾਰਟੀ ਸਰਕਾਰ ਆ ਜਿਹੜੀ ਪੰਜਾਬ ਦੀ, ਜਦੋਂ ਉਹਨਾਂ ਨੂੰ ਪਤਾ ਚੱਲਿਆ ਇਸ ਮੁਹਿੰਮ ਦਾ ਜਿਹੜਾ ਵੱਡਾ ਵਿੱਢ ਵਿੱਢਿਆ ਜਾ ਰਿਹਾ, ਭਾਰਤੀ ਜਨਤਾ ਪਾਰਟੀ ਪੰਜਾਬ ਦੇ ਅੰਦਰ ਬੜੀਆਂ ਵੱਡੀਆਂ ਰੈਲੀਆਂ ਤੇ ਰੋਡ ਸ਼ੋਅ ਦੀ ਤਿਆਰੀ ਕਰ ਲਈ ਸੀ। ਇਸ ਡਰ ਉਹਨਾਂ ਨੇ ਇਸ ਡਰ ਉਹਨਾਂ ਨੇ ਜਿਹੜਾ ਇਹ ਆਪਦਾ ਨਾਦਰਫਾ ਨਾਦਰਖਾ ਵਾਲਾ ਫਰਮਾਨ ਸੁਣਾਇਆ ਸੀਗਾ, ਇਹ ਜ਼ਾਲਮ ਸਰਕਾਰ ਨੇ ਆਪਦਾ ਉਹ ਹੁਕਮ ਵਾਪਸ ਲੈ ਲਿਆ। ਉਹਨਾਂ ਨੇ ਸਿਰਫ ਇਸ ਗੱਲ ਕਰਕੇ ਲਿਆ ਵੀ ਭਾਰਤੀ ਜਨਤਾ ਪਾਰਟੀ ਜੋ ਲੋਕਾਂ ਨਾਲ ਖੜ ਗਈ, ਤਾਂ ਡਰਦੇ ਮਾਰੇ ਉਹਨਾਂ ਨੇ ਇਹ ਜਿਹੜਾ ਲੈਂਡ ਪੂਲਿੰਗ ਵਾਲਾ ਕਾਨੂੰਨ ਸੀਗਾ ਉਹ ਵਾਪਸ ਲੈ ਲਿਆ ਤੇ ਕਿਸਾਨਾਂ ਦੀ ਜਿੱਤ ਹੋਈ ਆ, ਪੰਜਾਬ ਵਾਸੀਆਂ ਦੀ ਜਿੱਤ ਹੋਈ ਆ। ਇਸੇ ਦੀ ਅੱਜ ਅਸੀਂ ਇੱਥੇ ਬੜੇ ਚੌਂਕ ਸੰਗਰੂਰ ਵਿਖੇ ਸੰਗਰੂਰ ਬੰਦ ਦੀ ਭਾਰਤੀ ਜਨਤਾ ਪਾਰਟੀ ਦੀ ਸਾਰੀ ਟੀਮ ਲੱਡੂਆਂ ਨਾਲ ਖੁਸ਼ੀ ਮਨਾ ਰਹੀ ਆ ਕਿ ਕਿਸਾਨਾਂ ਦੀ ਬਹੁਤ ਵੱਡੀ ਜਿੱਤ ਹੋਈ।
ਸਰਜੀਵਨ ਜਿੰਦਲ ਜੀ, ਪ੍ਰਦੇਸ਼ ਕਾਰਜਕਾਰਨੀ ਮੈਂਬਰ, ਬੀਜੇਪੀ ਪੰਜਾਬ।
ਅੱਜ ਕਿਸ ਤਰ੍ਹਾਂ ਤੁਸੀਂ ਲੱਡੂ ਵੰਡ ਰਹੇ ਹੋ, ਕੀ ਵਜ੍ਹਾ ਕਰ?
ਅੱਜ ਭਾਰਤੀ ਜਨਤਾ ਪਾਰਟੀ ਪੂਰੇ ਪੰਜਾਬ ਦੇ ਹਰ ਜਗ੍ਹਾ ਤੇ ਖੁਸ਼ੀ ਮਨਾ ਰਹੀ ਹੈ, ਜੋ ਕਿਸਾਨ ਮਜ਼ਦੂਰ ਏਕਤਾ ਦੀ ਜਿੱਤ ਹੋਈ ਹੈ। ਜੇ ਜਿਹੜੀ ਇਹ ਲੈਂਡ ਪੂਲਿੰਗ ਦੀ ਜਿਹੜੀ ਇਹ ਪਾਲਿਸੀ ਬਣਾਈ ਸੀ, ਸਾਡੇ ਗਰੀਬ ਕਿਸਾਨਾਂ ਦੀ ਜ਼ਮੀਨ ਖੋਹਣ ਦਾ ਇਹਨਾਂ ਨੇ ਇੱਕ ਆਪਦੇ ਦਿੱਲੀ ਦੇ ਦੋਸਤਾਂ ਨੂੰ ਇਹ ਜ਼ਮੀਨ ਦੇਣ ਦਾ ਇੱਕ ਸ਼ੜਯੰਤਰ ਰਚਿਆ ਸੀ। ਅੱਜ ਇਹ ਸਰਕਾਰ ਝੁਕੀ ਹੈ। ਇਹ ਸਰਕਾਰ ਦਾ ਜਿਹੜਾ ਚਿਹਰਾ ਹੈ ਉਹ ਬੇਨਕਾਬ ਹੋ ਗਿਆ। ਇਹ ਸਰਕਾਰ ਨੇ ਦਬਾਅ ਹੇਠ, ਕਿਉਂਕਿ ਪਹਿਲੇ ਦਿਨ ਹੀ ਅਸੀਂ ਜਿੱਦਣ ਇਹ ਲੈਂਡ ਪੂਲਿੰਗ ਦੀ ਜਿਹੜੀ ਪਾਲਿਸੀ ਇਹਨੇ ਲਾਗੂ ਕੀਤੀ ਸੀ, ਉਸੇ ਦਿਨ ਸਾਡੇ ਪ੍ਰਦੇਸ਼ ਦੇ ਪ੍ਰਧਾਨ ਸੁਨੀਲ ਜਾਖੜ ਜੀ ਤੇ ਵਰਕਿੰਗ ਪ੍ਰੈਜ਼ੀਡੈਂਟ ਅਸ਼ਵਨੀ ਸ਼ਰਮਾ ਜੀ ਤੇ ਹੋਰ ਸਾਡੀ ਸਮੁੱਚੀ ਲੀਡਰਸ਼ਿਪ ਗਵਰਨਰ ਸਾਹਿਬ ਨੂੰ ਇਹ ਮੈਮੋਰੈਂਡਮ ਲੈ ਕੇ ਗਈ ਸੀ, ਨਾਲ ਕਿਸਾਨ ਗਏ ਸੀ ਸਾਡੇ ਜਿਹੜੇ ਇਹ ਤੋਂ ਪੀੜਤ ਸੀ, ਉਹਨਾਂ ਨੂੰ ਨਾਲ ਲੈ ਕੇ ਇਹ ਮੈਮੋਰੈਂਡਮ ਦਿੱਤਾ ਸੀ। ਉਸੇ ਦਿਨ ਤੋਂ ਹੀ ਭਾਰਤੀ ਜਨਤਾ ਪਾਰਟੀ ਨੇ ਤਹੱਈਆ ਕਰ ਲਿਆ ਸੀ ਵੀ ਅਸੀਂ ਕਿਸਾਨਾਂ ਦੀ ਜਿਹੜੀ ਇੱਕ ਇੰਚ ਵੀ ਜ਼ਮੀਨ ਜਿਹੜੀ ਹੈਗੀ ਹੈ ਉਹ ਨਹੀਂ ਲੈਣ ਦੇਵਾਂਗੇ, ਕਿਉਂਕਿ ਇਹ ਸਿਰਫ ਕੇਜਰੀਵਾਲ ਐਂਡ ਕੰਪਨੀ ਦਾ ਇੱਕ ਬ- ਲੋਕਾਂ ਨੂੰ ਗੁੰਮਰਾਹ ਕਰਨਾ ਸੀ ਵੀ ਪੈਸੇ ਦੇ ਕੇ ਅਸੀਂ ਐਦਾਂ ਕਰਾਂਗੇ, ਤੇ ਅੱਜ ਉਹ ਜਿਹੜੀ ਕਿਸਾਨ ਮਜ਼ਦੂਰਾਂ ਦੀ ਜਿੱਤ ਹੋਈ ਆ, ਉਸ ਦੀ ਖੁਸ਼ੀ ਵਜੋਂ ਅੱਜ ਭਾਰਤੀ ਜਨਤਾ ਪਾਰਟੀ ਲੱਡੂ ਵੰਡ ਕੇ ਸਾਰੇ ਪੰਜਾਬ ਦੇ ਵਿੱਚ ਖੁਸ਼ੀ ਮਨਾ ਰਹੀ ਹੈ।
ਦੋ ਹਜ਼ਾਰ ਸਤਾਈ ਦੀ ਕਿਸ ਤਰ੍ਹਾਂ ਤਿਆਰੀ ਕੀਤੀ ਹੋਈ ਹੈ ਤੁਸੀਂ?
ਦੇਖੋ, ਦੋ ਹਜ਼ਾਰ ਸਤਾਈ ਦੇ ਵਿੱਚ ਅਸੀਂ ਦੇਖ ਹੀ ਰਹੇ ਹਾਂ, ਭਾਰਤੀ ਜਨਤਾ ਪਾਰਟੀ ਦਾ ਜਿਹੜਾ ਕਾਫਲਾ ਹੈ ਉਹ ਦਿਨ ਪ੍ਰਤੀ ਦਿਨ ਵੱਧਦਾ ਜਾ ਰਿਹਾ ਹੈ। ਹੁਣ ਆਮ ਜਨਮਾਨਸ ਨੂੰ ਵੀ ਪਤਾ ਲੱਗ ਗਿਆ ਵੀ ਅ, ਆਮ ਆਦਮੀ ਪਾਰਟੀ ਦੀ ਵੀ ਸਰਕਾਰ ਦੇਖ ਲਈ, ਅਕਾਲੀ ਦਲ ਦੀ ਵੀ ਸਰਕਾਰ ਦੇਖ ਲਈ ਤੇ ਆਪਣਾ ਅ, ਕਾਂਗਰਸ ਦੀ ਸਰਕਾਰ ਦੇਖ ਲਈ। ਅੱਜ ਜੇ ਆਰਥਿਕ ਪੱਖੋਂ ਪੰਜਾਬ ਨੂੰ ਖੁਸ਼ਹਾਲ ਕਰ ਸਕਦਾ ਹੈ, ਤਾਂ ਉਹ ਸਿਰਫ ਭਾਰਤੀ ਜਨਤਾ ਪਾਰਟੀ ਹੀ ਕਰ ਸਕਦੀ ਹੈ, ਕਿਉਂਕਿ ਆਪਾਂ ਨੂੰ ਪਤਾ ਹੈ ਕਿਉਂਕਿ ਬ- ਪਹਿਲਾਂ ਸੱਤਰ ਲ- ਸੱਤਰ ਹਜ਼ਾਰ ਕਰੋੜ ਦਾ ਕਰਜ਼ਾ ਸੀ, ਫਿਰ ਕਾਂਗਰਸ ਆਈ, ਢਾਈ ਕਰੋੜ ਢਾਈ ਅ, ਲੱਖ ਕਰੋੜ ਰੁਪਏ ਦਾ ਖਰ- ਅ, ਕਰਜ਼ਾ ਹੋ ਗਿਆ, ਹੁਣ ਚਾਰ ਲੱਖ ਕਰੋੜ ਦੇ ਕਰੀਬ ਹੋ ਗਿਆ। ਜੇ ਹੁਣ ਸਰਕਾਰ ਜੇ ਬੀਜੇਪੀ ਦੀ ਆਉਂਦੀ ਹੈ ਤਾਂ ਆਰਥਿਕ ਪੱਖੋਂ ਵੀ ਮਜ਼ਦੂ- ਮਜ਼ਬੂਤ ਹੋਊ ਤੇ ਇੰਡਸਟਰੀ ਵੀ ਆਊਗੀ, ਹੋਰ ਵੱਡੇ ਜਾਣੀ ਕਿ ਜਿਹੜੇ ਮੌਕੇ ਹੈ ਉਹ ਸਾਡੇ ਲੋਕਾਂ ਨੂੰ, ਬੇਰੁਜ਼ਗਾਰੀ ਹੈ ਜਿਹੜੀ, ਉਹਨੂੰ ਮਿਲਣਗੇ ਤੇ ਅਸੀਂ ਨਵਾਂ ਪੰਜਾਬ ਦੀ ਜਿਹੜੀ ਹੈਗੀ ਹੈ ਸਿਰਜਣਾ ਕਰਾਂਗੇ, ਪੰਜਾਬ ਨੂੰ ਨੰਬਰ ਇੱਕ ਸੂਬਾ ਬਣਾਵਾਂਗੇ, ਜਿਹੜਾ ਇਹ ਪ- ਪੰਜਾਬ ਅਖੀਰਲੇ ਨੰਬਰ ਤੇ ਚਲਾ ਗਿਆ।
ਜਿਹੜੀ ਲੈਂਡ ਪੂਲਿੰਗ ਨੀਤੀ, ਕਿਸਾਨ ਮਾਰੂ ਨੀਤੀ ਪੰਜਾਬ ਸਰਕਾਰ ਨੇ ਬਣਾਈ ਸੀ, ਉਹਦੇ ਵਿਰੋਧ ਦਾ ਜਦੋਂ ਸਾਰੇ ਪੰਜਾਬ 'ਚ ਇਹਨਾਂ ਨੂੰ ਸਾਹਮਣਾ ਕਰਨਾ ਪਿਆ, ਕਿਸਾਨ ਮਜ਼ਦੂਰਾਂ ਨੇ ਇਹਨਾਂ ਨੂੰ ਪਿੰਡਾਂ 'ਚ ਵੜਨ ਨਹੀਂ ਦਿੱਤਾ, ਉਸ ਰੋਹ ਅੱਗੇ ਝੁਕਦਿਆਂ ਇਹ ਨੀਤੀ ਇਹਨਾਂ ਨੂੰ ਵਾਪਸ ਲੈਣੀ ਪਈ, ਕਿਉਂਕਿ ਬੀਜੇਪੀ ਪੰਜਾਬ ਨੇ ਵੀ ਸਤਾਰਾਂ ਅਗਸਤ ਤੋਂ ਬੜੀ ਵੱਡੀ ਮੁਹਿੰਮ ਛੇੜੀ ਸੀ। ਉਸ ਰੋਹ ਤੋਂ ਡਰਦਿਆਂ ਇਹਨਾਂ ਨੂੰ ਇਹ ਨੀਤੀ ਵਾਪਸ ਲੈਣੀ ਪਈ, ਅਸੀਂ ਵਾਪਸ ਲੈਣੀ ਪਈ, ਜਿਸ ਦਾ ਪ- ਅਸੀਂ ਕਿਸਾਨ ਤੇ ਮਜ਼ਦੂਰਾਂ ਦੀ ਬਹੁਤ ਵੱਡੀ ਜਿੱਤ ਹੈ।
ਦੋ ਹਜ਼ਾਰ ਸਤਾਈ ਬਾਰੇ ਕੀ ਕਹਿਣਾ ਚਾਹੋਗੇ?
ਦੋ ਹਜ਼ਾਰ ਸਤਾਈ ਨੂੰ ਇਹਨਾਂ ਦਾ ਸੁਪਨਾ ਸਾਫ਼ ਹੋਊਗਾ। ਇੱਕ ਇੱਕ ਵੀ ਸੀਟ ਇਹਨਾਂ ਨੂੰ ਪੰਜਾਬ 'ਚ ਨਹੀਂ ਆਉਣ ਵਾਲੀ, ਕਿਉਂਕਿ ਇਹਨਾਂ ਨੇ ਜਿਹੜੇ ਵਾਅਦੇ ਕਰਕੇ ਪੰਜਾਬ 'ਚ ਸਰਕਾਰ ਬਣਾਈ ਸੀ, ਉਹਨਾਂ 'ਚੋਂ ਇੱਕ ਵੀ ਵਾਅਦਾ ਪੂਰਾ ਨਹੀਂ ਹੋਇਆ।
ਅੱਜ ਭਾਰਤੀ ਜਨਤਾ ਪਾਰਟੀ ਨੇ ਖੁਸ਼ੀ ਦੇ ਨਾਲ ਲੱਡੂ ਵੰਡੇ ਹਨ, ਕਿਉਂਕਿ ਆਮ ਆਦਮੀ ਪਾਰਟੀ ਜੋ ਕਿ ਕਿਸਾਨਾਂ ਦੀ ਵਿਰੋਧੀ ਪਾਰਟੀ ਹੈ, ਜਿਹਨੇ ਲਿੰਕ ਜਿਹੜੀ ਉਹਨਾਂ ਦੀ ਜ਼ਮੀਨ ਹੈ ਉਹ ਹਥਿਆਣ ਵਾਸਤੇ ਜੋ ਉਹਨਾਂ ਦਾ ਮੁੱਦਾ ਸੀ, ਉਹ ਭਾਰਤੀ ਜਨਤਾ ਪਾਰਟੀ ਨੇ ਜੋ ਇੱਕ ਮਕਸਦ ਰੱਖਿਆ ਸੀ ਵੀ ਸਾਰੇ ਪੰਜਾਬ ਦੇ ਵਿੱਚ ਇੱਕ ਯਾਤਰਾ ਕੱਢਾਂਗੇ ਕਿਸਾਨ ਵਿਰੋਧੀ ਸਰਕਾਰ ਦੇ ਖਿਲਾਫ, ਉਹ ਅੱਜ ਕਾਮਯਾਬ ਹੋ ਗਈ ਹੈ। ਸਰਕਾਰ ਨੇ ਆਪਦਾ ਫੈਸਲਾ ਵਾਪਸ ਲੈਣਾ ਪਿਆ ਹੈ ਜਨਤਾ ਦੀ ਤਾਕਤ ਨੂੰ ਦੇਖਦੇ ਹੋਏ। ਭਾਰਤੀ ਜਨਤਾ ਪਾਰਟੀ ਇਸ ਨੂੰ ਲੈ ਕੇ ਬਹੁਤ ਖੁਸ਼ ਹੈ ਤੇ ਉਹ ਖੁਸ਼ੀ ਦੇ ਵਿੱਚ ਲੱਡੂ ਵੰਡ ਰਹੀ ਹੈ, ਕਿਉਂਕਿ ਇਹਦੇ ਨਾਲ ਕਿਸਾਨਾਂ ਦੀ ਵੀ ਜਿੱਤ ਹੋਈ ਹੈ।